Vancouver ਦੇ ਵਿੱਚ ਘਰਾਂ ਦੇ ਜਿਹੜੀਆਂ ਕਿਰਾਏ ਨੇ, ਆਮ ਤੌਰ ਦੇ ਉੱਤੇ ਤੀਹ ਪਰਸੈਂਟ ਬੰਦੇ ਦਾ ਹਿੱਸਾ ਘਰ ਦੇ ਜਾਂ ਕਿਰਾਏ ਵਿੱਚ ਜਾਵੇ ਜਾਂ ਮੌਰਗੇਜ ਦੇ ਵਿੱਚ ਜਾਵੇ, ਠੀਕ ਮੰਨਿਆ ਜਾਂਦਾ। ਜੇ ਕੋਈ ਬੰਦਾ ਜਿਹੜਾ ਦਸ ਹਜ਼ਾਰ ਡਾਲਰ ਕਮਾਉਂਦਾ ਆ, ਉਹਦਾ ਤਿੰਨ ਹਜ਼ਾਰ ਡਾਲਰ, ਜਾਂ ਜੇ ਕੋਈ ਪੰਜ ਹਜ਼ਾਰ ਡਾਲਰ ਕਮਾਉਂਦਾ ਹੈ ਤਾਂ ਉਹਦਾ ਪੰਦਰਾਂ ਸੌ ਡਾਲਰ ਇੱਧਰ ਜਾਣਾ ਚਾਹੀਦਾ, ਇਹ ਤੋਂ ਜ਼ਿਆਦਾ ਨਹੀਂ ਬਾਕੀ ਬਾਕੀ ਜਿਹੜੇ ਖਰਚਿਆਂ ਦੇ ਵਿੱਚ ਜਾਣਾ ਚਾਹੀਦਾ। ਪਰ ਹੋ ਇੱਦਾਂ ਨਹੀਂ ਰਿਹਾ। ਜੇ ਕਿਰਾਏ ਦੇ ਵਿੱਚ ਤੁਹਾਡੀ ਅੱਧੀ ਆਮਦਨ ਜਾਈ ਜਾਂਦੀ ਆ ਤੇ ਤੁਸੀਂ ਬਾਕੀ ਖਰਚੇ ਕਿੱਥੋਂ ਕਰੋਗੇ? ਔਰ ਸਭ ਤੋਂ ਵੱਡੀ ਸਮੱਸਿਆ ਕਿ ਲੋਕ ਘਰ ਕਦੋਂ ਲੈਣਗੇ? ਕਦੇ ਇਹ ਗੱਲਬਾਤ ਆਮ ਤੌਰ ਤੇ ਲੋਕ ਕਹਿੰਦੇ ਆ ਵੀ ਇਹ ਘਰ ਲੈਣਾ ਸਦਾ ਹੀ ਔਖਾ ਕੰਮ ਹੁੰਦਾ। ਜਦੋਂ ਵੀ ਕਿਸੇ ਨੇ ਲਿਆ, ਔਖੇ ਹੋ ਕੇ ਹੀ ਲਿਆ। ਜਿਨ੍ਹਾਂ ਨੇ ਅੱਜ ਤੋਂ ਤੀਹ ਸਾਲ ਪਹਿਲਾਂ ਲਿਆ ਸੀ, ਉਹਨਾਂ ਨੇ ਵੀ ਸੌਖੇ ਨਹੀਂ ਸੀ ਲਿਆ, ਇੱਕ ਵਾਰ ਔਖੇ ਹੋਏ ਸੀ। ਪਰ ਹੁਣ ਸੱਚਮੁੱਚ ਘਰ ਲੈਣਾ ਔਖਾ ਆ। ਆਮਦਨ ਤੇ ਖਰਚੇ ਦੇ ਹਿਸਾਬ ਨਾਲ ਤੇ ਘਰਾਂ ਦੀਆਂ ਕੀਮਤਾਂ ਦੇ ਹਿਸਾਬ ਨਾਲ ਜੇਕਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਘਰ ਲੈਣਾ ਕਿਤੇ ਜ਼ਿਆਦਾ ਔਖਾ ਆ ਪਹਿਲੇ ਸਮੇਂ ਨਾਲੋਂ। ਹੋਮ ਓਨਰਸ਼ਿਪ Vancouver ਦੇ ਵਿੱਚ ਕਾਫੀ ਜ਼ਿਆਦਾ ਔਖੀ ਹੋ ਗਈ ਆ, ਆਊਟ ਆਫ ਰੀਚ ਹੀ ਹੋ ਗਈ ਆ ਕਹਿ ਲਓ। ਇੱਕ ਜਿਹੜੀ ਨਵੀਂ ਰਿਪੋਰਟ ਆਈ ਆ, ਰਾਇਲ ਲੀ ਪੇਜ ਦੀ ਰਿਪੋਰਟ ਆ, ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਸਤਾਈ ਪਰਸੈਂਟ ਜਿਹੜੇ ਰੈਂਟਰ ਨੇ ਸਿਟੀ ਦੇ ਵਿੱਚ, ਉਹ ਅੱਧੇ ਤੋਂ ਜ਼ਿਆਦਾ ਆਮਦਨ ਜਿਹੜੀ ਉਹ ਰੈਂਟਲ ਕਾਸਟ ਦੇ ਵਿੱਚ ਦੇ ਰਹੇ ਆ ਤੇ ਇਹ ਨੈਸ਼ਨਲ ਐਵਰੇਜ ਤੋਂ ਅਬਵ ਆ। ਨੈਸ਼ਨਲ ਐਵਰੇਜ ਜਿਹੜੀ ਸੋਲਾਂ ਪਰਸੈਂਟ ਚਾਹੀ ਹੈਗੀ ਆ ਤੇ Vancouver ਦੇ ਵਿੱਚ ਸਤਾਈ ਪਰਸੈਂਟ ਆ। ਪੂਰੇ ਕੈਨੇਡਾ ਦੇ ਵਿੱਚ ਸੋਲਾਂ ਪਰਸੈਂਟ ਇਹੋ ਜਿਹੇ ਲੋਕ ਆ ਜਿਨ੍ਹਾਂ ਦੀ ਅੱਧੀ ਆਮਦਨ ਕਿਰਾਏ ਦੇ ਵਿੱਚ ਜਾ ਰਹੀ ਹੈ। ਤੇ ਇਕੱਲੇ Vancouver ਨੂੰ ਜੇਕਰ ਦੇਖੀਏ ਤੇ ਸਤਾਈ ਪਰਸੈਂਟ ਇਹੋ ਜਿਹੇ ਲੋਕ ਆ ਜਿਨ੍ਹਾਂ ਦੀ ਆਮਦਨ ਜਿਹੜੀ ਆ ਅੱਧੀ ਤੋਂ ਜ਼ਿਆਦਾ ਉਹ ਕਿਰਾਏ ਦੇ ਵਿੱਚ ਜਾ ਰਹੀ ਆ। ਇਹ ਜਿਹੜੇ ਬੀ ਸੀ ਦੇ ਵਿੱਚ ਰਹਿੰਦੇ ਆ, ਤੇਈ ਪਰਸੈਂਟ ਆਪਣਾ ਤੀਹ ਪਰਸੈਂਟ ਜਿਹੜੀ ਆ ਉਹ ਆਮਦਨ ਰੈਂਟ ਦੇ ਉੱਤੇ ਕਹਿੰਦੇ ਆ, ਬਤਾਲੀ ਪਰਸੈਂਟ ਜਿਹੜੇ ਉਹ ਇਕੱਤੀ ਤੋਂ ਪੰਜਾਹ ਪਰਸੈਂਟ ਸਪੈਂਡ ਕਰ ਰਹੇ ਆ। ਸੋ ਵੱਡਾ ਨੰਬਰ ਆ ਇਹ। ਰਿਪੋਰਟ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਹਦੇ ਵਿੱਚੋਂ ਪਤਾ ਲੱਗਦਾ ਕਿ ਜਿਹੜੇ ਚੌਥਾ ਹਿੱਸਾ ਰੈਂਟਰ ਨੇ ਬੀ ਸੀ ਦੇ ਵਿੱਚ, ਉਹ ਪਲਾਨ ਕਰ ਰਹੇ ਆ ਕਿ ਅਸੀਂ ਅਗਲੇ ਦੋ ਸਾਲਾਂ ਦੇ ਵਿੱਚ ਪ੍ਰਾਪਰਟੀ ਪਰਚੇਸ ਕਰਨੀ ਹੈ, ਬਾਏ ਕਰਨੀ ਹੈ। ਹੁਣ ਦੂਜਾ ਇਹ ਆ ਕਿ ਇਹਦੇ ਨਾਲ ਹੋਊਗਾ ਕੀ ਹੁਣ, ਕਿਉਂਕਿ ਰੈਂਟਲ ਸਪਲਾਈ ਦੇ ਵਿੱਚ ਕਾਫੀ ਬੂਸਟ ਹੋਇਆ ਆ, ਜਿਹੜੇ ਸੈਗਮੈਂਟ ਦੇ ਵਿੱਚ ਇੰਪਰੂਵਮੈਂਟ ਦੇ ਕਾਫੀ ਜਿਹੜੇ ਹੋਈ ਆ ਤੇ ਉਹ ਦੂਜੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ। ਸੋ ਉਸ ਹਿਸਾਬ ਦੇ ਨਾਲ ਹੁਣ ਜਿਹੜੇ ਰਾਇਲ ਲੀ ਪੇਜ ਦੀ ਇਹ ਰਿਪੋਰਟ ਦੱਸਦੀ ਹੈ ਕਿ ਇੱਥੇ ਹਾਲਤ ਥੋੜ੍ਹੀ ਜਿਹੀ ਜ਼ਿਆਦਾ ਚਿੰਤਾਜਨਕ ਆ। ਸੋ ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ, ਉਹਨਾਂ ਦੇ ਲਈ ਔਖਾ ਹੋਇਆ ਪਿਆ ਇੱਥੇ ਰਹਿਣਾ, ਰਹਿ ਕੇ ਜਿਹੜਾ ਬਚਾਉਣਾ ਤੇ ਉਹਦੇ ਤੋਂ ਬਾਅਦ ਉਹਦੇ ਨਾਲ ਘਰ ਲੈਣਾ। ਸੋ ਇਹ ਸਾਰੀਆਂ ਗੱਲਾਂ ਲਗਭਗ ਇਸ ਵੇਲੇ Vancouver ਦੇ ਵਿੱਚ ਜਿਹੜੀਆਂ ਮੁਸ਼ਕਲ ਹੀ ਨਹੀਂ ਸਗੋਂ ਅਸੰਭਵ ਦੱਸੀਆਂ ਜਾ ਰਹੀਆਂ। ਐਵਰੇਜ ਰੈਂਟ Vancouver ਦੇ ਵਿੱਚ ਦੋ ਬੈੱਡਰੂਮ ਦੇ ਯੂਨਿਟ ਦਾ ਅਕਤੂਬਰ ਵੀਹ ਸੌ ਤੇਈ ਦੇ ਵਿੱਚ ਛੇ ਅੱਠ ਪੁਆਇੰਟ ਛੇ ਪਰਸੈਂਟ ਜ਼ਿਆਦਾ ਸੀ ਇੱਕ ਸਾਲ ਪਹਿਲਾਂ ਨਾਲੋਂ, ਜਿਹੜੀ ਸੀ ਐਚ ਐਮ ਸੀ ਦੀ ਰਿਪੋਰਟ ਆ। Vancouver ਦਾ ਰੇਟ ਪੁਆਇੰਟ ਨੌਂ ਪਰਸੈਂਟ ਦੋਵੇਂ ਜਿਹੜੇ ਜਿਹੜੇ ਹੈਗੇ ਆ ਪਰਪਸ ਬਿਲਟ ਰੈਂਟਲ ਬਿਲਡਿੰਗਸ ਦੇ ਵਿੱਚ ਜਾਂ ਕੰਡੋਮੀਨੀਅਮ ਅਪਾਰਟਮੈਂਟਸ ਦੇ ਵਿੱਚ ਜ਼ਿਆਦਾ ਦੱਸਿਆ ਜਾ ਰਿਹਾ। ਰਿਪੋਰਟ ਇਹ ਵੀ ਕਹਿੰਦੀ ਆ ਕਿ ਦੋ ਬੈੱਡਰੂਮ ਦਾ ਯੂਨਿਟ ਵਿਕਟੋਰੀਆ ਦੇ ਵਿੱਚ ਸੱਤ ਪੁਆਇੰਟ ਨੌਂ ਪਰਸੈਂਟ ਮਹਿੰਗਾ ਹੋਇਆ ਲਾਸਟ ਈਅਰ ਨਾਲੋਂ।
ਸੋ ਇਹ ਸਾਰੀਆਂ ਗੱਲਾਂ ਰਲਾ ਮਿਲਾ ਕੇ ਦੱਸਦੀਆਂ ਕਿ Vancouver ਦੇ ਵਿੱਚ ਹਾਲਤ ਚਿੰਤਾਜਨਕ ਆ। ਆਮ ਤੌਰ ਦੇ ਉੱਤੇ ਹੁੰਦਾ ਕੀ ਆ, ਤੀਹ ਪਰਸੈਂਟ ਰੂਲ ਹੁੰਦਾ ਇੱਕ। ਤੀਹ ਪਰਸੈਂਟ ਰੂਲ ਦਾ ਮਤਲਬ ਇਹ ਦੱਸਦੇ ਆ ਇਹ ਜਿਹੜਾ ਇਹ ਸੁਜੈਸਟ ਕਰਦਾ ਕਿ ਤੁਹਾਡੀ ਸਪੈਂਡਿੰਗ, ਤੁਹਾਡੀ ਆਮਦਨ ਦੀ ਜਿਹੜੀ ਗ੍ਰੋਸ ਮੰਥਲੀ ਇਨਕਮ ਆ ਤੁਹਾਡੀ ਜਿਹੜੀ, ਉਹ ਤੁਹਾਡੇ ਕੋਲ ਕਿਸੇ ਵੀ ਹਾਊਸਿੰਗ ਕਾਸਟ ਦੇ ਉੱਤੇ ਤਾਂ ਰੈਂਟ ਦੇ ਉੱਤੇ ਤੀਹ ਪਰਸੈਂਟ ਤੋਂ ਜ਼ਿਆਦਾ ਨਹੀਂ ਜਾਣਾ ਚਾਹੀਦਾ। ਇਹ ਤੀਹ ਪਰਸੈਂਟ ਦਾ ਰੂਲ ਇਹ ਆਮ ਤੌਰ ਦੇ ਉੱਤੇ ਮੰਨਿਆ ਜਾਂਦਾ। ਬਹੁਤ ਪਹਿਲਾਂ ਪਬਲਿਕ ਹਾਊਸਿੰਗ ਰੈਗੂਲੇਸ਼ਨ ਸੀਗੇ ਇਹ ਉੱਨੀ ਸੌ ਸੱਠ ਦੇ ਵਿੱਚ, ਉੱਨੀ ਸੌ ਅੱਸੀ ਦੇ ਵਿੱਚ, ਜਿਹੜੇ ਦੱਸਦੇ ਸੀ ਕਿ ਪੱਚੀ ਤੋਂ ਤੀਹ ਪਰਸੈਂਟ ਜਿਹੜੀ ਆ ਇਨਕਮ ਆ ਇੱਧਰਲੇ ਪਾਸੇ ਜਾਣੀ ਚਾਹੀਦੀ। ਕੁਝ ਲੋਕ ਕਹਿੰਦੇ ਵੀ ਹੁਣ ਨਹੀਂ ਇਹ ਰੂਲ ਰਹਿ ਗਿਆ, ਇਹ ਰੂਲ ਤੇ ਬਹੁਤ ਚਿਰ ਦਾ ਖਤਮ ਹੋ ਗਿਆ, ਜਾਂ ਕਹਿ ਲਓ ਕਿ ਇਹ ਇਹਦਾ ਕੋਈ ਸਾਰਥਿਕਤਾ ਅੱਜ ਦੇ ਸਮੇਂ ਦੇ ਵਿੱਚ ਰਹੀ ਨਹੀਂ, ਕਿਉਂਕਿ ਰੈਂਟ ਬਹੁਤ ਜ਼ਿਆਦਾ ਹੈ ਕੁਝ ਥਾਵਾਂ ਦੇ ਉੱਤੇ। ਸੋ ਬੇਸਿਕਲੀ ਹੈ ਕਿ ਕਿ ਜਿਹੜੇ ਮਾਹਰ ਆ ਉਹ ਕਹਿੰਦੇ ਤੁਹਾਨੂੰ ਆਪਣੇ ਐਕਸਪੈਂਸ ਟਰੈਕ ਕਰਨੇ ਚਾਹੀਦੇ ਆ, ਫਿਰ ਤੁਸੀਂ ਕੁਛ ਨਾ ਕੁਛ ਕਰ ਸਕਦੇ ਹੋ। ਉਹਨਾਂ ਨੇ ਇੱਕ ਸਟੈਂਡਰਡ ਦਿੱਤਾ ਹੈ। ਮੰਨ ਲਓ ਤੁਹਾਡੀ ਚਾਰ ਹਜ਼ਾਰ ਆਮਦ ਚਾਰ ਹਜ਼ਾਰ ਡਾਲਰ ਤੁਹਾਡੀ ਆਮਦਨ ਆ, ਤੁਹਾਡੇ ਕੋਲ ਤੁਸੀਂ ਘਰ ਚਾਰ ਹਜ਼ਾਰ ਡਾਲਰ ਲੈ ਕੇ ਜਾਂਦੇ ਹੋ ਟੈਕਸ ਸਾਰੇ ਕੁਝ ਤੋਂ ਬਾਅਦ, ਉਹਦੇ ਵਿੱਚ ਉਹ ਦੱਸਦੇ ਕਿ ਇੱਕ ਬੰਦਾ ਜਿਹੜਾ ਲੈ ਕੇ ਜਾਂਦਾ ਤੇ ਇੱਕ ਬੰਦੇ ਦਾ ਹੀ ਖਰਚਾ ਉਹਦਾ ਤਿੰਨ ਸੌ ਡਾਲਰ ਗਰੋਸਰੀ ਦਾ ਹੋਣਾ ਚਾਹੀਦਾ, ਸੌ ਡਾਲਰ ਕਾਰ ਦਾ ਇੰਸ਼ੋਰੈਂਸ, ਤਿੰਨ ਸੌ ਡਾਲਰ ਕਾਰ ਦੀ ਪੇਮੈਂਟ ਜੇ ਉਹਨੇ ਕਾਰ ਰੱਖੀ ਹੈ, ਚਾਰ ਸੌ ਡਾਲਰ ਉਹਦਾ ਜਿਹੜਾ ਸਟੂਡੈਂਟ ਲੋਨ that ਹੋ ਸਕਦਾ ਆ, ਦੋ ਸੌ ਅੱਸੀ ਡਾਲਰ ਹੈਲਥ ਇੰਸ਼ੋਰੈਂਸ ਦੇ ਹੋ ਸਕਦੇ ਆ, ਤਿੰਨ ਸੌ ਡਾਲਰ ਉਹਨੇ ਮਹੀਨੇ 'ਚ ਕਿਤੇ ਬਾਹਰ ਵੀ ਖਾਣਾ ਆ, ਦੋ ਸੌ ਡਾਲਰ ਦੀ ਗੈਸ, ਡੇਢ ਸੌ ਡਾਲਰ ਦੀ ਜਿਮ, ਸੌ ਡਾਲਰ ਦਾ ਤੁਹਾਡਾ ਐਂਟਰਟੇਨਮੈਂਟ ਜਾਂ ਹੋਰ ਤੁਸੀਂ ਕੋਈ ਐਪ ਊਪ ਸਬਸਕ੍ਰਾਈਬ ਕਰਦੇ ਆ, ਦੋ ਸੌ ਡਾਲਰ ਦੇ ਤੁਸੀਂ ਕੱਪੜੇ ਲੈ ਲੈਂਦੇ ਆ, ਸੱਤਰ ਕੁ ਡਾਲਰ ਦਾ ਤੁਹਾਡਾ ਐਵਰੇਜ ਫੋਨ, ਪੰਜਾਹ ਡਾਲਰ ਜਿਹੜੀ ਹੈ ਹੋਮ ਸਪਲਾਈਜ਼ ਦੇ ਵਿੱਚ, ਤੇ ਪੰਜਾਹ ਡਾਲਰ ਦੇ ਮੰਨ ਲਓ ਤੁਸੀਂ ਕਿਸੇ ਨੂੰ ਗਿਫਟ ਗੁਫਟ ਦਿੰਦੇ ਆ, ਤੇ ਬਾਕੀ ਜਿਹੜੀ ਬਚਦੀ ਆ ਫਿਰ ਉਹਨੂੰ ਚਾਰ ਹਜ਼ਾਰ ਡਾਲਰ ਦੇ ਵਿੱਚੋਂ ਤੁਸੀਂ ਆਮਦਨ ਆ ਜਿਹੜੀ ਰੈਂਟ ਦੇਣਾ ਚਾਹੀਦਾ, ਜਿਹੜਾ ਕਿ ਤੀਹ ਪਰਸੈਂਟ ਬਣਨਾ ਚਾਹੀਦਾ ਹੈ। ਪਰ ਇਹ ਫਿਗਰ ਇਸ ਵੇਲੇ ਹਿੱਲ ਚੁੱਕੀ ਹੈ, ਲੋਕ ਅੱਧੀ ਆਮਦਨ ਤੋਂ ਜ਼ਿਆਦਾ ਰੈਂਟ ਦੇ ਵਿੱਚ ਪੇ ਕਰ ਰਹੇ ਆ, ਇੱਕ ਵੱਡੀ ਗਿਣਤੀ ਲੋਕਾਂ ਦੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।